ਮੈਂ ਅਮਰਜੀਤ ਸਿੰਘ, ਜਾਗਦੇ ਰਹੋ।
ਸਰ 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 ਇੱਧਰ ਨੂੰ, ਇੱਧਰ ਨੂੰ।
ਥੋੜਾ ਪਿੱਛੇ ਨੂੰ ਗਾਂਧੀ ਸਾਹਿਬ ਦੇਖਣੇ ਡਾਕਟਰ ਸਾਹਿਬ।
ਡਾਕਟਰ ਸਾਹਿਬ, ਇੱਧਰ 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 ਦੇਖੋ।
ਅੱਜ ਨੋਮੀਨੇਸ਼ਨ ਭਰਨ ਆਏ ਆ। ਉਹ ਸਾਰੇ ਲੋਕਾਂ ਦਾ ਦੇਖ ਸਕਦੇ ਹੋ, ਸਾਰੇ ਜ਼ਿਲ੍ਹੇ ਦੀ ਨੁਮਾਇੰਦਗੀ ਦੇਖ ਸਕਦੇ ਹੋ। ਨੌ ਦੇ ਨੌ ਸਾਡੇ ਸਾਬਕਾ ਐਮਐਲਏ, ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਸਭ ਤੋਂ ਵੱਡੀ ਗੱਲ ਹੈ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੁਹਾਡੇ ਸਾਹਮਣੇ ਨੇ। ਜਨਤਾ ਦਾ ਸਮੂਹ ਤੁਹਾਡੇ ਸਾਹਮਣੇ ਹੈਗਾ, ਜੋਸ਼ੋ ਖਰੋਸ਼ ਨਾਲ ਲੱਗ ਰਹੇ ਨਾਅਰੇ ਤੁਹਾਡੇ ਸਾਹਮਣੇ ਹੈਗੇ ਆ। ਇਹ ਇਹ ਸਾਰਾ ਕੁਝ ਇਹੀ ਦਰਸਾਉਂਦਾ ਕਿ ਲੋਕਾਂ ਲੋਕੀ ਕਾਂਗਰਸ ਨੂੰ ਵੋਟ ਪਾ ਕੇ ਨਾ ਸਿਰਫ ਹਿੰਦੁਸਤਾਨ 'ਚ ਬਲਕਿ ਪੰਜਾਬ ਵਿੱਚ ਵੀ ਵਾਪਸ ਲਿਆਉਣ ਲਈ ਕਾਹਲੇ ਹੈਗੇ ਆ।
ਆ ਕੇ ਬਾਈਟ ਦਿਆਂਗੇ। ਅਸੀਂ ਮਹਿਲ ਵਾਲਿਆਂ ਨੂੰ ਵੇਖਿਆ, ਲੋਕਾਂ ਤੋਂ ਡਰਦੇ ਕਿਤੇ ਪਾਣੀ ਚਾਹੇ, ਅਦਰਵਾਈਜ਼ ਲੋਕਾਂ ਨੇ ਮਹਿਲਾਂ ਵਾਲਿਆਂ ਨੂੰ ਮਗਰਲੇ ਸੌ ਸਾਲ ਦਾ ਵੇਖ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਪ੍ਰਨੀਤ ਅਮਰਿੰਦਰ ਸਿੰਘ ਦਸ ਵਿਅਕਤੀਆਂ ਦੇ ਨਾਂ ਵੀ ਜਾਣਦੇ ਹੋਣ। ਔਰ ਕਿਸ ਤਰ੍ਹਾਂ ਵੋਟਾਂ ਮੰਗਦੇ? ਉਹ ਮਹਿਲਾਂ ਚੋਂ ਬੈਠ ਕੇ ਵੋਟਾਂ ਮੰਗਦੇ ਸੀ, ਲੋਕਾਂ ਦੀਆਂ ਗਲੀਆਂ 'ਚ ਜਾ ਕੇ ਨਹੀਂ ਮੰਗਦੇ ਸੀ। ਹੁਣ ਜ਼ਮਾਨਾ ਜ਼ਮਾਨਾ ਬਦਲ ਗਿਆ, ਹੁਣ ਗਲੀਆਂ 'ਚ ਆਉਣਾ ਪਏਗਾ। ਕੈਪਟਨ ਅਮਰਿੰਦਰ ਸਿੰਘ ਇੰਨੀ ਗਰਮੀ 'ਚ ਬਾਹਰ ਨਹੀਂ ਆ ਸਕਦਾ, ਮਹਾਰਾਜਾ ਆਦਮੀ ਹੈ। ਸੋ ਇਸ ਕਰਕੇ ਇਸ ਕਰਕੇ ਮੈਂ ਕਿਹਾ ਇਸ ਕਰਕੇ ਕਿਹਾ ਕਿ ਹੁਣ ਫਕੀਰਾਂ ਦਾ ਸਮਾਂ ਹੈ, ਆਮ ਲੋਕਾਂ ਦਾ ਸਮਾਂ ਹੈ, ਇਹਨਾਂ ਮਹਾਰਾਜੇ ਰਾਜਿਆਂ ਦਾ ਸਮਾਂ ਨਹੀਂ ਹੈ।
ਅੱਜ ਕਿਸਾਨ ਕਿਸਾਨ ਵੀ ਧਰਨਾ
ਕਰਨਾ ਚਾਹੀਦਾ ਹੈ। ਕਿਸਾਨ ਦੀ ਜੋ ਦੁਰਦਸ਼ਾ ਬੀਜੇਪੀ ਨੇ ਕੀਤੀ ਹੈ, ਉਹ ਸਾਰੀ ਦੁਨੀਆ ਜਾਣਦੀ ਹੈ। ਤਰੀਕੇ ਨਾਲ ਚਾਰ ਦਿਨ ਪਹਿਲਾਂ ਧੱਕਾ ਮਾਰ ਕੇ ਇੱਕ ਕਿਸਾਨ ਦੀ ਮੌਤ ਹੋ ਗਈ। ਬਿਲਕੁਲ ਉਹਨਾਂ ਦਾ ਘਿਰਾਓ ਬਣਦਾ ਹੈ ਔਰ ਜਿੰਨਾ ਚਿਰ ਇਹਨਾਂ ਲੋਕਾਂ ਤੇ ਪਰਚਾ ਨਹੀਂ ਹੁੰਦਾ ਏ, ਓਨਾ ਚਿਰ ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ।
ਆਮ ਆਦਮੀ ਆਮ ਆਦਮੀ ਪਾਰਟੀ ਕੀ एन आई ए वाला मामला निकल के सामने एन आई ए ने ਜਿਹੜਾ ਮਾਮਲਾ ਦਰਜ किया केजरीवाल को लेकर।
हाँ। ਐਨਆਈਏ ਦੇ ਮਾਮਲੇ ਤੇ ਬਾਅਦ ਚ ਗੱਲ ਕਰਾਂਗੇ, ਲੇਕਿਨ ਆਮ ਆਦਮੀ ਪਾਰਟੀ ਮੁਕੰਮਲ ਤੌਰ ਤੇ ਚੁਣਾਵ ਹਾਰ ਰਹੀ ਹੈ। ਭਗਵੰਤ ਮਾਨ ਦਾ ਜਿਹੜਾ
ਨਾਲ ਹੋ ਨਾਲ ਹੋ।
ਸਰ, ਨਹੀਂ, ਮੇਰੀ ਪ੍ਰੋਬਲਮ ਹੈ ਫॉर ਗਾਂਧੀ ਸਾਹਿਬ ਨੂੰ ਅਗਰ
ਸਾਰੇ ਬੰਦੇ ਰਹਿ ਜਾਣੇ ਇੱਧਰ। ਐਵੇਂ ਕਿਵੇਂ ਧੱਕੇ ਮਾਰਨ ਲੱਗੇ ਹੋ ਭਾਜੀ? ਫਿਰ ਫੋਟੋ ਤਾਂ ਹੋਣੀ ਨਹੀਂ, ਕੀ ਕਰੀਏ ਦੱਸੋ? ਸਾਰੇ ਕੰਮ ਕਰਨਾ ਹੈ, ਪਿਆਰ ਨਾਲ ਕਰੋ ਭਾਜੀ। ਹਾਂਜੀ।